ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟ ਸ਼ੁਕਰ ਹੈ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਦੇ ਸਦਕਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਸ਼ਬਦਾਂ ਦੀ ਲੜੀਵਾਰ ਵਿਆਖਿਆ ਰਾਗ ਜੈਜਾਵੰਤੀ ਵਿੱਚ ਪਹੁੰਚੀ ਹੈ। ਗੁਰੂ ਪਿਆਰਿਓ, ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਾਂ ਕਿ ਰਾਗ ਜੈਜਾਵੰਤੀ ਹੀ ਇੱਕ ਐਸਾ ਰਾਗ ਹੈ ਜਿਸ ਵਿੱਚ ਕੇਵਲ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਹੈ। ਰਾਗ ਜੈਜਾਵੰਤੀ ਦੀ ਬਾਣੀ ਨੂੰ ਸਰਵਣ ਕਰਨਾ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੰਪੂਰਨ ਮੂਲ ਮੰਤਰ ਦੇ ਨਾਲ ਆਰੰਭਤਾ ਕਰਦੇ ਹੋਏ ਸਤਿਗੁਰੂ ਜੀ ਦ੍ਰਿੜ ਕਰਵਾਉਂਦੇ ਹਨ, ਹੇ ਭਾਈ, ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ, ਉਹ ਸਰਬ ਵਿਆਪਕ ਹੈ, ਉਸ ਦੀ ਹੋਂਦ ਸੱਚੀ ਹੈ, ਉਹ ਸੰਸਾਰ ਦਾ ਕਰਤਾ ਹੈ, ਸੰਸਾਰ ਨੂੰ ਬਣਾਉਣ ਵਾਲਾ ਹੈ, ਸੰਸਾਰ ਦੇ ਵਿੱਚੋਂ ਕੋਈ ਵੀ ਉਸ ਨੂੰ ਬਣਾਉਣ ਵਾਲਾ ਨਹੀਂ ਹੈ। ਇਸ ਸੰਸਾਰ ਨੂੰ ਸਾਜਣ ਵਾਲਾ ਉਹ ਕੇਵਲ ਕਰਤਾ ਪੁਰਖ ਆਪ ਹੈ। ਉਹ ਨਿਰਭਉ ਹੈ, ਕਿਸੇ ਦੇ ਭਉ ਦੇ ਵਿੱਚ ਨਹੀਂ ਹੈ। ਦੁਨੀਆ ਸਾਰੀ ਹੀ ਹਰ ਇੱਕ ਜੀਵ ਜੰਤ ਉਸ ਦੇ ਭਉ ਵਿੱਚ ਹਨ, ਪਰ ਨਿਰਭਉ ਕੇਵਲ ਇੱਕ ਪਰਮਾਤਮਾ ਹੈ, ਨਿਰਵੈਰ ਹੈ, ਉਹ ਕਿਸੇ ਨਾਲ ਵੀ ਵੈਰ ਈਰਖਾ ਦਵੈਸ਼ ਨਹੀਂ ਰੱਖਦਾ। ਅਕਾਲ ਮੂਰਤ, ਉਸ ਦੀ ਜੋ ਮੂਰਤ ਹੈ, ਜੋ ਹੋਂਦ ਹੈ, ਉਹ ਅਕਾਲ ਹੈ, ਭਾਵ ਕਾਲ ਤੋਂ ਪਰੇ ਹੈ, ਜੰਮਣ ਮਰਨ ਤੋਂ ਰਹਿਤ ਹੈ। ਅਜੂਨੀ ਹੈ, ਉਹ ਕਦੇ ਕਿਸੇ ਵੀ ਜੂਨੀ ਵਿੱਚ ਨਹੀਂ ਆਉਂਦਾ। ਉਹ ਅਕਾਲ ਪੁਰਖ ਹੀ ਹੈ ਜਿਹੜਾ ਕਦੇ ਮਾਂ ਦੇ ਪੇਟੋਂ ਜਿਹਨੇ ਜਨਮ ਨਹੀਂ ਲਿਆ ਤੇ ਨਾ ਹੀ ਜਿਸ ਦੀ ਹੋਂਦ ਨੂੰ ਕੋਈ ਖਤਰਾ ਹੈ। ਗੁਰਪ੍ਰਸਾਦ ਉਸ ਨੂੰ ਗੁਰੂ ਦੀ ਕਿਰਪਾ ਦੇ ਨਾਲ ਪਾਇਆ ਜਾ ਸਕਦਾ ਹੈ। ਰਾਗ ਜੈਜਾਵੰਤੀ ਮਹੱਲਾ ਨੌਵਾਂ। ਜੈਜਾਵੰਤੀ ਰਾਗ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਤੇਗ ਬਹਾਦਰ ਜੀ ਫਰਮਾਨ ਕਰਦੇ ਹਨ, ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ। ਹੇ ਭਾਈ, ਤੇਰਾ ਸੰਸਾਰ ਦੇ ਵਿੱਚ ਆਉਣ ਦਾ ਸਿਰਫ ਇੱਕੋ ਹੀ ਕਾਰਜ ਹੈ, ਕਾਜ ਹੈ, ਮਹੱਤਵ ਹੈ। ਉਹ ਕੀ ਹੈ? ਕਿ ਸਿਰਫ ਤੂੰ ਪਰਮਾਤਮਾ ਦਾ ਨਾਮ ਸਿਮਰਿਆ ਕਰ, ਪਰਮਾਤਮਾ ਦਾ ਨਾਮ ਹੀ ਸਿਮਰਿਆ ਕਰ, ਜਿਹੜਾ ਤੇਰੇ ਕੰਮ ਆਉਣ ਵਾਲਾ ਤੇ ਤੇਰਾ ਕੰਮ ਵੀ ਸਿਰਫ ਇਹੋ ਹੀ ਹੈ। ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ। ਹੇ ਭਾਈ, ਇਹ ਮੋਹ ਮਾਇਆ ਦਾ, ਲੋਭ ਲਾਲਚਾਂ ਦਾ, ਦੁਨੀਆ ਦੇ ਵਿੱਚ ਜਿਹੜੇ ਢੰਗ ਨਾਲ ਤੂੰ ਖਚਿਤ ਹੋ ਰਿਹਾ ਹੈ, ਵਿਸ਼ੇ ਵਿਕਾਰਾਂ ਦਾ, ਇਹਨਾਂ ਦਾ ਸੰਗ ਤਿਆਗ ਦੇ। ਇਹਨਾਂ ਨੇ ਤੈਨੂੰ ਝੂਠਾ ਫਸਾਉਣਾ ਹੀ ਹੈ। ਗੁਰੂ ਸਾਹਿਬ ਕਹਿੰਦੇ, ਭਾਈ ਇਹ ਜਿੰਨੇ ਵਿਸ਼ੇ ਵਿਕਾਰ ਨੇ ਇਹ ਔਗਣ ਨੇ, ਤੇ ਜਿੰਨੇ ਔਗਣ ਨੇ ਓਨੀਆਂ ਤੇਰੇ ਫਾਹੀਆਂ ਪੈ ਰਹੀਆਂ ਨੇ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਸਤਿਗੁਰੂ ਜੀ ਕਹਿੰਦੇ, ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ। ਇਸ ਕਰਕੇ ਭਾਈ ਇਹ ਮਾਇਆ ਦਾ ਸੰਗ ਛੱਡ ਦੇ, ਤੂੰ ਕੇਵਲ ਪ੍ਰਭੂ ਦੇ, ਪ੍ਰਮਾਤਮਾ ਦੇ, ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਸ਼ਰਨ ਦੇ ਵਿੱਚ ਲੱਗ ਰਿਹਾ ਕਰ।
ਜਗਤ ਸੁਖ ਮਾਨ ਮਿਥਿਆ ਝੂਠ ਸਭ ਸਾਜ ਹੈ। ਇਹ ਦੁਨੀਆ ਦਾ ਸੁੱਖ, ਜਗਤ ਦਾ ਮੋਹ ਮਾਣ, ਇਹ ਸਭ ਕੁਛ ਮਾ ਨਾਸਵੰਤ ਹੈ ਭਾਈ। ਇਹ ਸਾਰਾ ਪਸਾਰਾ ਇੱਥੇ ਹੀ ਰਹਿ ਜਾਣਾ ਹੈ। ਇਹ ਸਾਰਾ ਸਾਜ ਜਿੰਨਾ ਵੀ ਸਾਜਿਆ ਹੈ ਅਕਾਲ ਪੁਰਖ ਦਾ ਭਾਈ, ਇਹਦੇ ਤੇਰੇ ਸੁਪਨੇ ਵਾਂਗੂ ਤੂੰ ਇਹਨੂੰ ਇੱਕ ਦਿਨ ਛੱਡ ਜਾਣਾ ਹੈ। ਰਹਾਉ। ਵਿਸ਼ਰਾਮ ਦੇ ਕੇ ਵਾਹਿਗੁਰੂ ਜੀ ਸਤਿਗੁਰੂ ਗੁਰੂ ਤੇਗ ਬਹਾਦਰ ਬਖਸ਼ਿਸ਼ ਕਰ ਰਹੇ ਹਨ। ਸੁਪਨੇ ਜਿਉ ਧਨ ਪਛਾਨ ਕਾਹੇ ਪਰ ਕਰਤ ਮਾਨ। ਹੇ ਭਾਈ, ਇਹ ਧਨ ਦੌਲਤ ਨੂੰ ਤੂੰ ਸੁਪਨੇ ਵਾਂਗੂ ਸਮਝ। ਜੋ ਵੀ ਪਦਾਰਥ ਵਾਹਿਗੁਰੂ ਨੇ ਤੈਨੂੰ ਬਖਸ਼ੇ ਨੇ ਨਾ, ਐ ਸਮਝ ਮੈਨੂੰ ਇਹ ਸਾਰੀਆਂ ਚੀਜ਼ਾਂ ਸੁਪਨੇ ਵਿੱਚ ਸੁੱਖ ਦੇਣ ਲਈ ਜਿਹੜਾ ਉਹ ਮਿਲੀਆਂ ਨੇ। ਕਿਉਂਕਿ ਜਦੋਂ ਅਸੀਂ ਸੁੱਤੇ ਹੁੰਦੇ ਹਾਂ ਗੁਰੂ ਪਿਆਰਿਓ, ਸਾਡਾ ਐਸਾ ਵਧੀਆ ਸੁਪਨਾ ਆਉਂਦਾ, ਸਾਡੇ ਕੋਲ ਸਾਡੇ ਮਨਇੱਛਤ ਚੀਜ਼ਾਂ ਹੁੰਦੀਆਂ ਨੇ ਅਤੇ ਅਸੀਂ ਸੁੱਤੇ ਪਏ ਬੜੇ ਖੁਸ਼ ਹੁੰਦੇ ਹਾਂ। ਇਹ ਦੁਨੀਆ ਦਾ ਇਹ ਜਗਤ ਵੀ ਇੱਕ ਸੁਪਨਾ, ਐ ਸਮਝ ਤੈਨੂੰ ਪਰਮਾਤਮਾ ਨੇ ਇਹ ਜੋ ਧਨ ਪਦਾਰਥ ਦਿੱਤੇ ਨੇ ਇਹ ਸੁਪਨੇ ਵਾਂਗ ਨੇ। ਸੁਪਨੇ ਜਿਉ ਧਨ ਪਛਾਣ ਕਾਹੇ ਪਰ ਕਰਤ ਮਾਨ। ਤੇ ਭਾਈ ਜਿਹੜੇ ਸੁਪਨੇ ਦੀਆਂ ਚੀਜ਼ਾਂ ਉਹਦੇ 'ਤੇ ਸਵੇਰੇ ਬੰਦਾ ਉੱਠ ਕੇ ਮਾਣ ਕਰਦਾ ਚੰਗਾ ਨਹੀਂ ਲੱਗਦਾ। ਕੋਈ ਰਾਤ ਨੂੰ ਸੁੱਤਾ ਪਿਆ ਸੁਪਨੇ ਵਿੱਚ ਵੇਖ ਲਵੇ ਵੀ ਮੈਂ ਕਰੋੜਪਤੀ ਹਾਂ ਅਤੇ ਦੂਸਰੇ ਦਿਨ ਕਿਸੇ ਨਾਲ ਗੱਲ ਹੀ ਨਾ ਕਰੇ ਵੀ ਮੈਂ ਤਾਂ ਕਰੋੜਪਤੀ ਹਾਂ, ਮੈਂ ਰਾਤ ਸੁਪਨੇ 'ਚ ਮੇਰੇ ਕੋਲ ਇੰਨਾ ਧਨ ਸੀ। ਗੁਰੂ ਸਾਹਿਬ ਕਹਿੰਦੇ ਭਾਈ ਇਸ ਵਾਂਗ ਹੀ ਤੇਰੀ ਅਵਸਥਾ ਹੋਈ ਪਈ ਆ, ਤੂੰ ਕਾਹਦੇ 'ਤੇ ਗਰਬ ਕਰਦਾ? ਇਹ ਸਾਰਾ ਸੰਸਾਰ ਮਾਇਆ ਧਨ ਪਦਾਰਥ ਇੱਕ ਸੁਪਨੇ ਵਾਂਗ ਹੈ। ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਇਹ ਜਿਹੜਾ ਦੁਨਿਆਵੀ ਰਾਜ ਹੈ ਨਾ, ਦੁਨਿਆਵੀ ਸੁੱਖ ਹੈ, ਦੁਨਿਆਵੀ ਧਨ ਪਦਾਰਥ ਨੇ, ਸਤਿਗੁਰੂ ਜੀ ਕਹਿੰਦੇ ਕਿ ਬਾਰੂ ਕੀ ਭੀਤ ਜੈਸੇ, ਬਾਰੂ ਰੇਤਾ, ਜਿਵੇਂ ਰੇਤ ਹੁੰਦੀ ਹੈ ਨਾ, ਤੇ ਉਹ ਕੱਕੇ ਰੇਤੇ ਦੀ ਭਾਈ ਗਿੱਲਾ ਰੇਤਾ ਕਰਕੇ ਉਹ ਕਈ ਵਾਰ ਟਿਕ ਜਾਂਦਾ ਹੈ, ਤੇ ਉਹ ਗਿੱਲਾ ਜਿਹੜਾ ਕੱਕਾ ਰੇਤਾ, ਟਿੱਬੇ ਦਾ ਰੇਤਾ ਹੁੰਦਾ, ਉਹਨੂੰ ਗਿੱਲਾ ਕਰਕੇ ਇੱਕ ਵਾਰ ਠੱਪ ਠੱਪ ਕੇ ਇੱਕ ਕੰਧ ਬਣਾਈ ਜਾ ਸਕਦੀ ਹੈ, ਪਰ ਜਿਉਂ ਹੀ ਉਹ ਸੁੱਕਣ ਲੱਗੇਗਾ ਰੇਤ ਤੇ ਉਹ ਸਾਰੀ ਐਂ ਘਿਰ ਜਾਏਗੀ ਕਿ ਇੱਕ ਮਿੱਟੀ ਦੀ ਢੇਰੀ ਬਣ ਜਾਏਗੀ। ਸਤਿਗੁਰੂ ਜੀ ਕਹਿੰਦੇ ਦੁਨੀਆ ਦਾ, ਵਸੁਧਾ ਦਾ, ਧਰਤੀ ਦਾ ਰਾਜ ਤਾਂ ਸੁੱਖ ਤਾਂ ਐਸਾ ਹੈ ਜਿਵੇਂ ਇੱਕ ਰੇਤ ਦੀ ਕੰਧ ਹੋਵੇ। ਨਾਨਕ ਜਨ ਕਹਿਤ ਬਾਤ ਬਿਨਸ ਜਾਹੈ ਤੇਰੋ ਗਾਤ। ਹੇ ਭਾਈ, ਨਾਨਕ ਪਾਤਸ਼ਾਹ ਨੌਵੇਂ ਨਾਨਕ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸਮਝਾਉਣਾ ਕਰ ਰਹੇ ਨੇ, ਭਾਈ ਤੈਨੂੰ ਇੱਕ ਅਸੀਂ ਬਾਤ ਕਹਿੰਦੇ ਹਾਂ, ਤੈਨੂੰ ਇੱਕ ਉਪਦੇਸ਼ ਕਰਦੇ ਹਾਂ, ਤੈਨੂੰ ਸਮਝਾਉਣਾ ਕਰਦੇ ਹਾਂ ਕਿ ਇੱਥੇ ਕੁਝ ਵੀ ਥਿਰ ਨਹੀਂ। ਇਹ ਜਿਹੜਾ ਤੇਰਾ ਸਰੀਰ ਹੈ ਇਹ ਵੀ ਇੱਕ ਦਿਨ ਨਾਸ ਹੋ ਜਾਣਾ, ਇਹਨੇ ਵੀ ਖਤਮ ਹੋ ਜਾਣਾ ਹੈ। ਛਿਣ ਛਿਣ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਜਿਵੇਂ ਤੇਰਾ ਛਿਣ ਛਿਣ ਕਰਕੇ, ਪਲ ਪਲ ਕਰਕੇ ਕੱਲ੍ਹ ਬਣ ਬਿਨਸ ਗਿਆ ਨਾ, ਕੱਲ੍ਹ ਬੀਤ ਗਿਆ, ਇਸੇ ਤਰ੍ਹਾਂ ਹੀ ਤੇਰਾ ਅੱਜ ਵੀ ਬੀਤ ਗਿਆ ਹੈ, ਤੇਰੇ ਹੱਥੋਂ ਜਾ ਰਿਹਾ ਹੈ। ਇਸ ਕਰਕੇ ਭਾਈ ਵਰਤਮਾਨ ਨੂੰ ਵਰਤ, ਤੇ ਤੂੰ ਇਸ ਸਮੇਂ ਨੂੰ ਵਰਤ ਕੇ ਤੂੰ ਪਰਮਾਤਮਾ ਵਾਹਿਗੁਰੂ ਦਾ ਨਾਮ ਸਿਮਰਨ ਕਰਦਾ ਹੋਇਆ ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਧਿਆਨ ਧਰ ਕੇ ਆਪਣੇ ਜੀਵਨ ਨੂੰ ਸਫਲਾ ਕਰ। ਅੱਗੇ ਫਿਰ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ ਜੈਜਾਵੰਤੀ ਮਹੱਲਾ ਨੌਵਾਂ। ਜੈਜਾਵੰਤੀ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਰਾਮ ਭਜ ਰਾਮ ਭਜ ਜਨਮ ਸਿਰਾਤ ਹੈ। ਹੇ ਭਾਈ, ਪ੍ਰਮਾਤਮਾ ਦਾ ਭਜਨ ਕਰ, ਪ੍ਰਮਾਤਮਾ ਦਾ ਭਜਨ ਕਰ। ਸਤਿਗੁਰੂ ਜੀ ਵਾਰ-ਵਾਰ ਇਹ ਗੱਲ ਦ੍ਰਿੜ ਕਰਾਉਂਦੇ ਨੇ। ਕਿਉਂ? ਕਿਉਂਕਿ ਮਨ ਨੂੰ ਚੰਗੀ ਗੱਲ ਸਿਖਾਉਣ ਵਾਸਤੇ ਇਹਨੂੰ ਵਾਰ-ਵਾਰ ਵਾਰ-ਵਾਰ ਕਹਿਣਾ ਪੈਂਦਾ ਹੈ, ਪਰ ਮਾੜੀ ਗੱਲ ਇਹਨੂੰ ਸਿਖਾਉਣ ਦੀ ਲੋੜ ਨਹੀਂ, ਇਹ ਆਪ ਹੀ ਸਿੱਖ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ ਭਾਈ ਰਾਮ ਭਜ, ਰਾਮ ਭਜ ਜਨਮ ਸਿਰਾਤ ਹੈ। ਇਹ ਤੇਰਾ ਜਿਹੜਾ ਜਨਮ ਹੈ, ਸਿਰਾਤ ਦਾ ਮਤਲਬ ਬੀਤਿਆ ਜਾ ਰਿਹਾ ਹੈ, ਇਹ ਸਿਰਾ ਲੱਗ ਰਿਹਾ ਇਹਦਾ ਭਾਈ। ਇਸ ਕਰਕੇ ਰਾਮ ਦਾ ਨਾਮ ਜਪ, ਪ੍ਰਮਾਤਮਾ ਦਾ ਸਿਮਰਨ ਕਰ। ਕਹੋ ਕਾ ਕਹਾ ਬਾਰ ਬਾਰ ਸਮਝਤ ਨ ਕਿਉ ਗਵਾਰ। ਤੈਨੂੰ ਕਿੰਨੇ ਵਾਰ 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 ਕਿਸੇ ਨਾ ਕਿਸੇ ਰੂਪ ਵਿੱਚ ਤੇਰੇ ਗੁਰੂ ਨੇ, ਉਸ ਪ੍ਰਮਾਤਮਾ ਨੇ, ਕੁਦਰਤ ਨੇ ਤੈਨੂੰ ਸਮਝਾਉਣਾ ਕੀਤਾ ਹੈ, ਪਰ ਹੇ ਮੂਰਖ ਗਵਾਰ, ਤੂੰ ਕਿਉਂ ਨਹੀਂ ਸਮਝ ਰਿਹਾ? ਬਿਨਸਤ ਨ ਲੱਗੈ ਬਾਰੇ ਓਰੇ ਸਮਗਤ ਹੈ। ਇਹ ਤੇਰਾ ਸਰੀਰ ਜਿਹੜਾ ਹੈ ਨਾ, ਇਹ ਗੜੇ ਵਰਗਾ ਹੈ, ਔਰੇ ਵਰਗਾ। ਔਰੇ ਦਾ ਭਾਵ ਹੈ ਭਾਈ ਗੜਾ। ਜਿਵੇਂ ਗੜਾ ਧਰਤੀ ਤੇ ਡਿੱਗਦਾ ਹੈ ਤੇ ਇਹ ਅੱਖਾਂ ਦੇ ਸਾਹਮਣੇ ਦੇਖਦਿਆਂ ਦੇਖਦਿਆਂ ਹੀ ਪਾਣੀ ਵਿੱਚ ਖੁਰ ਜਾਂਦਾ ਹੈ, ਇਸ ਤਰ੍ਹਾਂ ਇਹ ਤੇਰਾ ਜਿਹੜਾ ਜਨਮ ਹੈ, ਇਹ ਜਿਹੜਾ ਤੇਰਾ ਸਰੀਰ ਹੈ, ਇਹ ਗੜੇ ਵਾਂਗੂ ਇਹਨੂੰ ਖਤਮ ਹੁੰਦਿਆਂ ਚਿਰ ਨਹੀਂ ਲੱਗਣਾ। ਰਹਾਉ। ਸਤਿਗੁਰੂ ਜੀ ਪਾਵਨ ਉਪਦੇਸ਼ ਅੱਗੇ ਕਰਦੇ ਨੇ ਵਿਸ਼ਰਾਮ ਦੇ ਕਰ। ਸਗਲ ਭਰਮ ਡਾਰ ਦੇ ਗੋਬਿੰਦ ਕੋ ਨਾਮ ਲੈ। ਹੇ ਭਾਈ, ਜਿੰਨੀਆਂ ਵੀ ਭਟਕਣਾ ਨੇ ਨਾ, ਜਿੰਨੀਆਂ ਵੀ ਸ਼ੰਕਾਵਾਂ ਨੇ, ਸਭ ਛੱਡ ਦੇ, ਕੇਵਲ ਆਪਣੇ ਗੁਰੂ ਦੇ ਚਰਨਾਂ ਤੇ ਨਿਹਚਾ ਰੱਖ ਦੇ, ਕੇਵਲ ਪਰਮਾਤਮਾ ਦਾ ਨਾਮ ਜਪ। ਜਿੰਨੇ ਵੀ ਭਟਕਣਾ ਨੇ, ਤੇਰੇ ਮਨ ਦੇ ਸ਼ੰਕੇ ਨੇ, ਸੰਸੇ ਨੇ, ਜਿੰਨੇ ਵੀ ਤੂੰ ਆਪਣੇ ਆਲੇ ਦੁਆਲੇ ਜਿਹੜੇ ਇਹ ਚਿੰਤਾਵਾਂ ਦਾ, ਭਟਕਣਾ ਦਾ, ਵਿਕਾਰਾਂ ਦਾ ਜਾਲ ਬੁਣਿਆ, ਸਾਰਾ ਕੁਝ ਛੱਡ ਕੇ ਪਰਮਾਤਮਾ ਦਾ ਨਾਮ ਲੈ। ਅੰਤ ਬਾਰ ਸੰਗ ਤੇਰਾ ਇਹਾ ਏਕ ਜਾਤ ਹੈ। ਅੰਤਲੇ ਸਮੇਂ ਤੇਰੇ ਨਾਲ ਜੇ ਕੋਈ ਚੀਜ਼ ਜਾ ਸਕਦੀ ਹੈ ਤੇ ਉਹ ਸਿਰਫ ਤੇ ਸਿਰਫ ਪਰਮਾਤਮਾ ਵਾਹਿਗੁਰੂ ਦਾ ਨਾਮ ਹੈ। ਤੇਰੇ ਨਾਲ ਜੇ ਕੋਈ ਜਾ ਸਕਦੀ ਹੈ, ਉਹ ਜੀਵਨ ਦੇ ਵਿੱਚ ਤੇਰੇ ਕੀਤੇ ਹੋਏ ਸ਼ੁਭ ਕਰਮ ਨੇ। ਜੇ ਕੋਈ ਚੀਜ਼ ਤੇਰੇ ਨਾਲ ਜਾ ਸਕਦੀ ਹੈ ਤਾਂ ਗੁਰੂ ਦਾ ਕਮਾਇਆ ਹੋਇਆ ਪਾਵਨ ਉਪਦੇਸ਼ ਹੈ। ਇਸ ਕਰਕੇ ਤੇਰੇ ਨਾਲ ਸਿਰਫ ਇਹੀ ਇੱਕੋ ਨਾਲ ਜਾਣ ਵਾਲੀ ਚੀਜ਼ ਹੈ। ਵੇਖਿਆ ਵੇਖ ਜਿਉ ਵਿਸਾਰ, ਪ੍ਰਭ ਕੋ ਜਾ ਸਹੀਏ ਧਾਰ।
ਤੋ ਇਹ ਭਾਈ, ਜਿਵੇਂ ਆਪਾਂ ਜੇ ਕਿਤੇ ਜ਼ਹਿਰ ਸਾਨੂੰ ਪਈ ਦਿਸ ਜਾਵੇ, ਅਸੀਂ ਉਸ ਤੋਂ ਪਾਸਾ ਕਰਕੇ ਲੰਘਦੇ ਹਾਂ, ਉਸ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨੇੜੇ ਨਹੀਂ ਰੱਖਦੇ, ਉਹਨੂੰ ਆਪਣੇ ਪਿਆਰਿਆਂ ਤੋਂ, ਧੀਆਂ ਪੁੱਤਰਾਂ ਤੋਂ ਦੂਰ ਕਰ ਰੱਖਦੇ ਹਾਂ। ਤੂੰ ਇਹ ਸੰਸਾਰ ਦੇ ਮੋਹ ਮਾਇਆ ਨੂੰ, ਲੋਭਾਂ ਲਾਲਚਾਂ ਨੂੰ, ਵਿਕਾਰਾਂ ਨੂੰ ਜ਼ਹਿਰ ਵਾਂਗੂ ਤਿਆਗ ਦੇ, ਜ਼ਹਿਰ ਵਾਂਗੂ ਇਹਨਾਂ ਤੋਂ ਪਾਸਾ ਵੱਟ ਲੈ, ਕਿਉਂਕਿ ਜਿਵੇਂ ਜ਼ਹਿਰ ਨੇ ਸਰੀਰ ਨੂੰ, ਜ਼ਿੰਦਗੀ ਨੂੰ ਖਤਮ ਕਰਨਾ, ਉਵੇਂ ਇਹਨੇ ਵਿਸ਼ੇ ਵਿਕਾਰਾਂ ਨੇ ਵੀ ਤੈਨੂੰ ਅੰਦਰੋਂ ਆਤਮਿਕ ਤੌਰ ਤੇ ਖਤਮ ਕਰ ਦੇਣਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਵਿਖਿਆ ਬਿਖ ਜਿਉ ਵਿਸਾਰ, ਪ੍ਰਭ ਕੋ ਜਸ ਹੀਏ ਧਾਰ। ਪਰਮਾਤਮਾ ਦਾ, ਵਾਹਿਗੁਰੂ ਦਾ ਸਿਮਰਨ ਹੀ ਕੇਵਲ ਆਪਣੇ ਹਿਰਦੇ ਦੇ ਉੱਪਰ ਟਿਕਾ ਲੈ, ਇਹਨੂੰ ਵਸਾਈ ਰੱਖ। ਨਾਨਕ ਜਨ ਕੈ ਪੁਕਾਰਿਓ ਸਰਬ ਹਾਥ ਹੈ। ਇਸ ਕਰਕੇ ਭਾਈ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਨੇ, ਤੈਨੂੰ ਵਾਰ-ਵਾਰ ਪੁਕਾਰ ਪੁਕਾਰ ਕੇ, ਕੂਕ ਕੂਕ ਕੇ ਇਹ ਆਖ ਰਹੇ ਹਾਂ ਕਿ ਇਹ ਤੇਰਾ ਜ਼ਿੰਦਗੀ ਦਾ ਸਮਾਂ ਬੀਤਿਆ ਜਾ ਰਿਹਾ ਹੈ, ਇਸ ਨੂੰ ਸੰਭਾਲ ਲੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਸਾਡੇ ਤੇ ਰਹਿਮਤ ਕਰਨ, ਆਪਣੇ ਪਾਵਨ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਆਪਣੇ ਇਸ ਪਾਵਨ ਉਪਦੇਸ਼ ਨੂੰ ਸਾਡੇ ਹਿਰਦਿਆਂ ਤੇ ਵਸਾ ਦੇਣ, ਤਾਂ ਕਿ ਸਾਡਾ ਜੀਵਨ ਵੀ ਸਫਲਾ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।